ਲਗਾਤਾਰ ਪਿਛਲੇ ਕੁਝ ਸਾਲਾਂ ਦੇ ਵਿੱਚ ਚੋਰੀ ਦੀ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਪੁਲਿਸ ਕਈ ਵਾਰ ਤਾਂ ਨੱਥ ਪਾਉਣ ਦੀ ਕੋਸ਼ਿਸ਼ ਵੀ ਕਰਦੀ ਹੈ, ਪਰ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਗਏ ਨੇ ਕਿ ਉਹ ਕਿਤੇ ਹਟਦੇ ਨੇ। ਪਿਛਲੇ 4 ਸਾਲ ਦੇ ਜੇਕਰ ਵਾਹਨ ਚੋਰੀ ਹੋਣ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ 2021 ਤੋਂ ਲੈ ਕੇ ਹੁਣ ਤੱਕ 3200 ਤੋਂ ਵੱਧ ਜਿਹੜੇ ਵਾਹਨ ਚੋਰੀ ਹੋਏ ਨੇ। ਚੰਡੀਗੜ੍ਹ ਪੁਲਿਸ ਦੇ ਵੱਲੋਂ ਇਹਨਾਂ 3200 ਤੋਂ ਵੱਧ ਵਾਹਨਾਂ ਦੇ ਵਿੱਚੋਂ ਕੇਵਲ 790 ਜਿਹੜੇ ਵਾਹਨ ਨੇ, ਉਹਨਾਂ ਦੀ ਬਰਾਮਦਗੀ ਕੀਤੀ ਗਈ ਹੈ। ਦੱਸ ਦਈਏ ਕਿ 2021 ਤੋਂ ਹੁਣ ਜੂਨ 2024 ਤੱਕ ਚੰਡੀਗੜ੍ਹ ਪੁਲਿਸ ਨੇ 3200 ਤੋਂ ਵੱਧ ਚੋਰੀ ਹੋਏ ਵਾਹਨਾਂ ਲਈ FIR ਦਰਜ ਕੀਤੀਆਂ ਸਨ, ਪਰ ਅਧਿਕਾਰਤ ਪੁਲਿਸ ਅੰਕੜਿਆਂ ਦੇ ਅਨੁਸਾਰ ਉਹਨਾਂ ਦੇ ਵਿੱਚੋਂ ਸਿਰਫ 790 ਦੀ ਹੀ ਬਰਾਮਦਗੀ ਕੀਤੀ ਗਈ ਹੈ। ਅੰਕੜੇ ਇਹ ਵੀ ਦਰਸਾਉਂਦੇ ਨੇ ਕਿ 2023 ਵਿੱਚ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਕੁੱਲ 1164 ਵਾਹਨ ਚੋਰੀ ਹੋਏ ਹਨ, ਪਰ ਉਸ ਸਾਲ ਦੇ ਅੰਦਰ ਸਿਰਫ 558 ਹੀ ਬਰਾਮਦਗੀ ਹੋਈ ਹੈ। 2022 ਵਿੱਚ 16 ਥਾਣਿਆਂ ਦੇ ਵਿੱਚ ਵਾਹਨ ਚੋਰੀ ਦੀਆਂ ਕੁੱਲ 957 FIR ਦਰਜ ਕੀਤੀਆਂ ਗਈਆਂ ਹਨ, ਪਰ ਸਿਰਫ 264 ਵਾਹਨ ਹੀ ਮਿਲੇ ਹਨ। 2021 ਦੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ 495 ਵਾਹਨ ਚੋਰੀ ਹੋਏ ਹਨ, ਪਰ ਉਸ ਸਾਲ ਪੁਲਿਸ ਨੇ 159 ਵਾਹਨ ਬਰਾਮਦ ਕੀਤੇ ਹਨ। ਇਸ ਦੇ ਨਾਲ ਹੀ ਸਾਲ 2024, ਯਾਨੀ ਕਿ ਇਸ ਸਾਲ 30 ਜੂਨ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ 596 ਵਾਹਨ ਚੋਰੀ ਹੋਣ ਦੇ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ। ਇਹਨਾਂ ਦੇ ਵਿੱਚੋਂ ਸਿਰਫ 109 ਤੇ ਹੀ ਕੰਮ ਕੀਤਾ ਗਿਆ, 109 ਹੀ ਜਿਹੜੇ ਵਾਹਨ ਨੇ ਉਹ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਇਸ ਸਾਲ ਜ਼ਿਆਦਾਤਰ ਵਾਹਨ ਦੀਆਂ ਚੋਰੀਆਂ ਵੀ ਹੋਈਆਂ ਨੇ। ਲਗਭਗ 20% ਜਿਹੜੇ ਦੋਪਹੀਏ ਵਾਹਨ ਨੇ ਇਹਨਾਂ ਚੋਰੀ ਦੇ ਵਿੱਚ ਸ਼ਾਮਲ ਨੇ। ਅੰਕੜਿਆਂ ਦੇ ਅਨੁਸਾਰ ਜ਼ਿਆਦਾਤਰ ਵਾਹਨ ਚੰਡੀਗੜ੍ਹ ਦੇ ਦੱਖਣੀ ਸੈਕਟਰ ਤੇ ਚੋਰੀ ਹੋਏ ਹਨ, ਜੋ ਕਿ sector 34, 39, 36 ਦੇ ਥਾਣਿਆਂ ਅਧੀਨ ਆਉਂਦੇ ਹਨ, ਜਿੱਥੋਂ 2021 ਤੋਂ ਹੁਣ ਤੱਕ 1299 ਵਾਹਨ ਹੀ ਚੋਰੀ ਹੋਏ ਹਨ। ਇਹਨਾਂ ਚਾਰ ਥਾਣਿਆਂ ਅਧੀਨ 2021 ਵਿੱਚ 204 ਵਾਹਨ ਚੋਰੀ ਹੋਏ, 2022 ਵਿੱਚ 371, 2023 ਵਿੱਚ 456 ਅਤੇ ਇਸ ਸਾਲ 30 ਜੂਨ ਤੱਕ 248। ਸੈਕਟਰ 3, 17 ਅਤੇ 11 ਦੇ ਥਾਣਿਆਂ ਦੇ ਅਧੀਨ ਆਉਂਦੇ ਖੇਤਰਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚ ਵਾਹਨ ਚੋਰੀ ਦੀਆਂ ਘਟਨਾਵਾਂ ਕਾਫੀ ਤੇਜ਼ੀ ਦੇ ਨਾਲ ਵੱਧਦੀਆਂ ਜਾ ਰਹੀਆਂ ਨੇ, ਜਿਸ 'ਚ 2021 ਵਿੱਚ 95, 2022 ਦੇ ਵਿੱਚ 1993, 2023 ਦੇ ਵਿੱਚ 278 ਅਤੇ ਇਸ ਸਾਲ ਜੂਨ ਤੱਕ 121 ਜਿਹੜੇ ਮਾਮਲੇ ਨੇ ਵਾਹਨ ਚੋਰੀ ਹੋਣ ਦੇ, ਉਹ ਵੀ ਸਾਹਮਣੇ ਆਏ ਨੇ। ਇਸ ਨੂੰ ਲੈ ਕੇ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਚੰਡੀਗੜ੍ਹ ਸਮੇਂ ਸਿਰ ਆਟੋਮੈਟਿਕ ਅਨਟ੍ਰੇਸਡ ਰਿਪੋਰਟ ਪ੍ਰਦਾਨ ਕਰਦਾ ਹੈ। ਇਸ ਲਈ ਮੋਹਾਲੀ ਅਤੇ ਪੰਜਾਬ ਦੇ ਨੇੜਲੇ ਇਲਾਕਿਆਂ ਦੇ ਬਹੁਤ ਸਾਰੇ ਲੋਕ ਚੰਡੀਗੜ੍ਹ ਵਿੱਚ ਵਾਹਨ ਚੋਰੀ ਦੀ ਰਿਪੋਰਟ ਕਰ ਰਹੇ ਨੇ, ਤਾਂ ਜੋ ਅਨਟ੍ਰੇਸਡ ਰਿਪੋਰਟ ਨੂੰ ਬੀਮੇ ਦੇ ਕਲੇਮ ਵਿੱਚ ਵਰਤਿਆ ਜਾ ਰਿਹਾ ਹੈ। ਇਹੀ ਕਾਰਨ ਹੈ ਕਿ ਦੱਖਣੀ ਸੈਕਟਰ ਵਿੱਚ ਬਥੇਰੇ ਰਜਿਸਟ੍ਰੇਸ਼ਨ ਵੀ ਹੋ ਰਹੀਆਂ ਨੇ। ਇਸ ਤੋਂ ਇਲਾਵਾ EFIR ਸਹੂਲਤ ਸ਼ੁਰੂ ਹੋਣ ਤੋਂ ਬਾਅਦ ਚੋਰੀ ਦੀਆਂ ਰਿਪੋਰਟਸ ਦੇ ਵਿੱਚ ਵਾਧਾ ਹੋਇਆ, ਪੁਲਿਸ ਅਧਿਕਾਰੀ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਦੱਸ ਦਈਏ ਕਿ ਵਾਹਨ ਚੋਰੀ ਦੇ ਮਾਮਲਿਆਂ ਨੂੰ ਸੁਲਝਾਉਣ ਦੇ ਲਈ ਕੋਈ ਵੀ ਸੀਨੀਅਰ ਪੁਲਿਸ ਅਧਿਕਾਰੀ ਦਿੱਲੀ ਕਾਰਗੁਜ਼ਾਰੀ ਬਾਰੇ ਰਿਕਾਰਡ ਤੇ ਜਾਣ ਨੂੰ ਤਿਆਰ ਵੀ ਨਹੀਂ ਹੈ। ਸੂਤਰਾਂ ਅਨੁਸਾਰ ਜ਼ਿਆਦਾਤਰ ਜਿਹੜੇ ਪੁਰਾਣੇ ਚਾਰ ਪਹੀਏ ਵਾਹਨ ਸਭ ਤੋਂ ਵੱਧ ਚੋਰੀ ਹੁੰਦੇ ਨੇ, ਕਿਉਂਕਿ ਬਹੁਤ ਹੀ ਘੱਟ ਜਿਹੜੀਆਂ ਨਵੀਆਂ ਕਾਰਾਂ ਚੋਰੀਆਂ ਹੋ ਰਹੀਆਂ ਨੇ। ਇਸ ਦਾ ਕਾਰਨ GPS ਜਾਂ ਫਿਰ ਸਿਕਿਉਰਿਟੀ ਹੈ, ਜਿਸ ਨੂੰ ਖੋਲ੍ਹਣਾ ਚੋਰਾਂ ਦੇ ਲਈ ਕਾਫੀ ਜ਼ਿਆਦਾ ਮੁਸ਼ਕਲ ਹੋ ਜਾਂਦਾ। ਇਸ ਕਰਕੇ ਉਹ ਜਿਹੜੇ ਪੁਰਾਣੇ ਜਿਹੜੇ ਵਾਹਨ ਨੇ ਉਸ ਨੂੰ ਚੋਰੀ ਕਰਦੇ ਨੇ, ਜਾਂ ਫਿਰ ਜਿਹੜੀ ਉਹਨਾਂ ਦੀ ਮਾਸਟਰ ਕੀ ਹੈ, ਜਿਹੜੀ ਕਿਸੇ ਵੀ ਵਾਹਨ ਦੇ ਨਾਲ ਲੱਗ ਜਾਂਦੀ ਹੈ, ਉਸ ਦੇ ਮਾਧਿਅਮ ਦੇ ਰਾਹੀਂ ਉਹ ਚੋਰੀ ਕਰਦੇ ਨੇ। ਇਸ ਦੇ ਨਾਲ ਹੀ ਵਾਹਨ ਚੋਰੀ ਦੀਆਂ ਵਾਰਦਾਤਾਂ ਵਿੱਚ ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਇਹ ਵੀ ਗੱਲ ਸਾਹਮਣੇ ਆਈ ਕਿ ਚੋਰ ਪੁਰਾਣੇ ਵਾਹਨ ਦੀ ਜਿਹੜੀ ਮਾਸਟਰ ਕੀ ਹੈ ਉਸ ਦੀ ਵਰਤੋਂ ਕਰਦੇ ਆ। sector 35, 36, 42, 43, 52 ਅਤੇ 53, ਜੋ ਕਿ sector 36 ਥਾਣੇ ਦੇ ਅਧਿਕਾਰਤ ਖੇਤਰ ਵਿੱਚ ਆਉਂਦੇ ਹਨ, ਜਿਨ੍ਹਾਂ ਖੇਤਰ ਦੇ ਵਿੱਚ ਸਭ ਤੋਂ ਵੱਧ ਵਾਹਨ ਚੋਰੀ ਦੀਆਂ ਰਿਪੋਰਟਾਂ ਕੀਤੀਆਂ ਗਈਆਂ। sector 32, 33, 34, 44, 45, 46, ਜੋ ਕਿ sector 34 ਪੁਲਿਸ ਸਟੇਸ਼ਨ ਦੇ ਅਧਿਕਾਰਤ ਖੇਤਰ ਵਿੱਚ ਆਉਂਦਾ ਹੈ। sector 37, 38, 59, 40, 41, 54, 55, 56, ਜੋ ਕਿ sector 59 ਥਾਣੇ ਦੇ ਅਧਿਕਾਰਤ ਖੇਤਰ ਵਿੱਚ ਆਉਂਦੇ ਹਨ ਅਤੇ sector 48, 39, 50, 51, ਜੋ ਕਿ sector 39 ਪੁਲਿਸ ਸਟੇਸ਼ਨ ਦੇ ਅਧਿਕਾਰਤ ਖੇਤਰ ਵਿੱਚ ਆਉਂਦੇ ਹਨ। ਚੰਡੀਗੜ੍ਹ ਦੇ sector 27 ਵਿੱਚ ਇੱਕ ਕਾਰ ਐਕਸਾਈਜ਼ ਸਟੋਰ ਦੇ ਮਾਲਕ ਸੁਰਜੀਤ ਕੁਮਾਰ ਗਰੋਵਰ ਨੇ ਵੀ ਦੱਸਿਆ ਕਿ ਕਾਰ ਨੂੰ ਚੋਰੀ ਤੋਂ ਬਚਾਉਣ ਲਈ ਗੈਜਟ ਉਪਲਬਧ ਹਨ, ਜਿਨ੍ਹਾਂ ਵਿੱਚ GPS sector steering lock ਸ਼ਾਮਲ ਹਨ। ਨਵੀਆਂ ਕਾਰਾਂ ਵਿੱਚ ਪਹਿਲਾਂ ਹੀ GPS ਹੈ, ਜੋ ਵਾਹਨ ਨੂੰ ਚੋਰੀ ਤੋਂ ਬਚਾਉਣ ਦੇ ਵਿੱਚ ਕਾਫੀ ਜ਼ਿਆਦਾ ਮਦਦ ਕਰਦਾ ਹੈ। ਵਾਹਨ ਚੋਰੀ ਤੋਂ ਬਾਅਦ ਜਿਨ੍ਹਾਂ ਕ੍ਰਾਈਮ ਸੈੱਲ ਅਤੇ ਕਈ ਵਾਰ ਕ੍ਰਾਈਮ ਬ੍ਰਾਂਚਾਂ ਦੀਆਂ ਟੀਮਾਂ ਕੇਸਾਂ ਤੇ ਕੰਮ ਕਰਦੀਆਂ ਹਨ। sector 17 ਚੰਡੀਗੜ੍ਹ ਦੀ station house officer inspector Sarita Rai ਨੇ ਵੀ ਕਿਹਾ ਕਿ ਚੰਡੀਗੜ੍ਹ ਪੁਲਿਸ ਵਾਹਨ ਨੂੰ ਟਰੈਕ ਕਰਨ ਲਈ ਪੰਜਾਬ ਅਤੇ ਹਰਿਆਣਾ ਦੇ ਗੁਆਂਢੀ ਪੁਲਿਸ ਬਲਾਂ ਨਾਲ ਸੰਪਰਕ ਵਿੱਚ ਵੀ ਰਹਿੰਦੀ ਹੈ ਕਿ ਕਿਤੇ ਨਾ ਕਿਤੇ ਤੋਂ ਕੋਈ ਅਪਡੇਟ ਸਾਹਮਣੇ ਆ ਜਾਵੇ ਕਿ ਆਪਾਂ ਉਸ ਨੂੰ ਟਰੇਸ ਕਰ ਲਈਏ। ਇਸ ਦੇ ਨਾਲ ਹੀ ਪਿਛਲੇ ਸਮੇਂ ਦੌਰਾਨ ਵਾਹਨ ਚੋਰੀ ਕਰਨ ਵਾਲੇ ਗਿਰੋਹ ਚੋਰੀ ਦੇ ਵਾਹਨਾਂ ਨੂੰ ਪਾਰਕਿੰਗ ਵਿੱਚ ਪਾਰਕ ਕਰਦੇ ਨੇ ਤੇ ਜਾਲੀ ਜਿਹੜੇ ਦਸਤਾਵੇਜ਼ ਨੇ ਉਹਨਾਂ ਨੂੰ ਵੀ ਤਿਆਰ ਕਰ ਲੈਂਦੇ ਨੇ, ਤਾਂ ਜੋ ਦੂਸਰੇ ਸ਼ਹਿਰਾਂ ਦੇ ਵਿੱਚ ਜਾ ਕੇ ਉਸ ਨੂੰ ਵੇਚ ਸਕਣ ਤੇ ਜਿਹੜੇ ਭੋਲੇ ਭਾਲੇ ਜਿਹੜੇ ਖਰੀਦਦਾਰ ਨੇ ਉਹਨਾਂ ਨੂੰ ਵੇਚ ਦੇਣ, ਤਾਂ ਕਿ ਜਦੋਂ ਪੁਲਿਸ ਵਾਹਨਾਂ ਨੂੰ ਟਰੇਸ ਕਰੇ, ਚੋਰੀ ਕੀਤੇ ਗਏ ਵਾਹਨਾਂ ਨੂੰ ਟਰੇਸ ਕਰੇ, ਤਾਂ ਜਿਹੜਾ ਸਾਰਾ ਇਲਜ਼ਾਮ ਹੈ ਉਹ ਜਿਹੜੇ ਭੋਲੇ ਭਾਲੇ ਜਿਹੜੇ ਖਰੀਦਦਾਰ ਨੇ ਉਹਨਾਂ ਦੇ ਉੱਤੇ ਆ ਜਾਵੇ। ਤਾਂ ਇਹ ਰਿਪੋਰਟ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਕਿ ਚੰਡੀਗੜ੍ਹ ਪੁਲਿਸ ਨੇ ਪਿਛਲੇ 4 ਸਾਲ 2021 ਤੋਂ ਲੈ ਕੇ ਹੁਣ ਤੱਕ 3200 ਤੋਂ ਵੱਧ ਜਿਹੜੇ ਚੋਰੀ ਕੀਤੇ ਵਾਹਨਾਂ ਦੇ ਵਿੱਚੋਂ 790 ਦੇ ਕਰੀਬ ਜਿਹੜੇ ਵਾਹਨ ਨੇ ਉਹਨਾਂ ਦੀ ਬਰਾਮਦਗੀ ਕਰ ਲਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਨੂੰ ਲੈ ਕੇ ਹੋਰ ਵੀ ਜਿਹੜੇ ਪ੍ਰਯਾਸ ਨੇ ਉਹ ਵੀ ਕਰਾਂਗੇ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਦੱਸਣਾ। ਤਾਂ ਹੋਰ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।